ਬੀਤੀ ਦਿਨੀਂ ਇੱਕ ਪੈਲੇਸ ਦੇ ਵਿੱਚ ਵਿਆਹ ਦੇ ਸਮਾਗਮ ਵਿੱਚ ਇੱਕ ਭਰਾ ਵੱਲੋਂ ਖੁਸ਼ੀ ਮਨਾਉਂਦੇ ਹੋਏ ਹਵਾਈ ਫਾਇਰ ਕੀਤੇ ਗਏ ਸਨ, ਜਿਸ ਦੌਰਾਨ ਗੋਲੀ ਵਿਆਹ ਵਾਲੀ ਲੜਕੀ ਦੇ ਮੱਥੇ ਦੇ ਨਾਲ ਟਕਰਾ ਕੇ ਨਿਕਲ ਜਾਂਦੀ ਹੈ। ਵਿਆਹ ਵਾਲੀ ਲੜਕੀ ਗੰਭੀਰ ਜ਼ਖਮੀ ਹੋ ਜਾਂਦੀ ਹੈ, ਜਿਸ ਨੂੰ ਮੁੱਖ ਰੱਖਦੇ ਹੋਏ ਐਸਐਸਪੀ ਗੁਰਦਾਸਪੁਰ ਦੇ ਨਿਰਦੇਸ਼ਾਂ ਅਨੁਸਾਰ ਥਾਣਾ ਧਾਰੀਵਾਲ ਐਸਐਚਓ ਇੰਸਪੈਕਟਰ ਮੈਡਮ ਬਲਜੀਤ ਕੌਰ ਵੱਲੋਂ ਪੈਲੇਸ ਵਾਲਿਆਂ ਦੇ ਨਾਲ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ, ਜਿਸ ਵਿੱਚ ਉਹਨਾਂ ਨੇ ਪੈਲੇਸ ਵਾਲਿਆਂ ਨੂੰ ਕਿਹਾ ਕਿ ਬੁਕਿੰਗ ਦੌਰਾਨ ਹੀ ਉਹਨਾਂ ਨੂੰ ਦੱਸਿਆ ਜਾਵੇ ਕਿ ਕੋਈ ਵੀ ਹਥਿਆਰ ਪੈਲੇਸ ਵਿੱਚ ਲੈ ਕੇ ਨਾ ਆਵੇ ਅਤੇ ਜੇਕਰ ਕੋਈ ਵੀ ਲੈ ਕੇ ਆਉਂਦਾ ਹੈ ਤਾਂ ਉਸ ਦੀ ਵਰਤੋਂ ਨਾ ਕਰੇ ਅਤੇ ਨਾ ਹੀ ਕੋਈ ਹਵਾਈ ਫਾਇਰ ਕੀਤਾ ਜਾਵੇ। ਜੇਕਰ ਕਿਸੇ ਨੇ ਵੀ ਕੋਈ ਹਵਾਈ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸ ਦੇ ਖਿਲਾਫ ਸਖਤ ਤੋਂ ਸਖਤ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਜਾਵੇਗਾ। ਐਸਐਚਓ ਇੰਸਪੈਕਟਰ ਮੈਡਮ ਬਲਜੀਤ ਕੌਰ ਨੇ ਪੈਲੇਸ ਵਾਲਿਆਂ ਨੂੰ ਹਿਦਾਇਤ ਵੀ ਕੀਤੀ ਕਿ ਆਪਣੇ ਪੈਲੇਸਾਂ ਦੇ ਵਿੱਚ ਲੱਗੇ ਸੀਸੀਟੀਵੀ ਕੈਮਰੇ ਚੱਲਦੇ ਹੋਣੇ ਚਾਹੀਦੇ ਹਨ। ਉਹਨਾਂ ਨੇ ਆਪਣਾ ਨੰਬਰ ਪੈਲੇਸ ਵਾਲਿਆਂ ਨੂੰ ਦਿੰਦੇ ਹੋਏ ਦੱਸਿਆ ਕਿ ਜੇਕਰ ਤੁਹਾਨੂੰ ਕਿਸੇ ਤੇ ਸ਼ੱਕ ਹੁੰਦਾ ਜਾਂ ਕੋਈ ਵੀ ਹਵਾਈ ਫਾਇਰ ਕਰਨ ਦੀ ਕੋਸ਼ਿਸ਼ ਕਰਦਾ ਹੈ ਤਾਂ ਪੁ- ਤਾਂ ਤੁਰੰਤ ਹੀ ਪੁਲਿਸ ਨੂੰ ਸੂਚਿਤ ਕੀਤਾ ਜਾਵੇ। ਇਸ ਮੌਕੇ ਤੇ ਥਾਣਾ ਧਾਰੀਵਾਲ ਐਸਐਚਓ ਮੈਡਮ ਬਲਜੀਤ ਕੌਰ ਤੋਂ ਇਲਾਵਾ ਏਐਸਆਈ ਗੁਰਤੇਜ ਸਿੰਘ ਚਾਹਲ ਵੀ ਮੌਜੂਦ ਸਨ। ਗੁਰਦਾਸਪੁਰ ਤੋਂ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਇਹ ਅੱਜ ਅਸੀਂ ਸਾਰੇ ਪੈਲੇਸ ਵਾਲੇ ਜਿੰਨੇ ਸਾਡੇ ਧਾਰੀਵਾਲ ਏਰੀਏ ਦੇ ਵਿੱਚ ਪੈਂਦੇ ਸੀਗੇ, ਆਪਾਂ ਸਾਰਿਆਂ ਨੂੰ ਬੁਲਾਇਆ ਸੀਗਾ। ਮਾਨਯੋਗ ਐਸਐਸਪੀ ਸਾਹਿਬ ਗੁਰਦਾਸਪੁਰ ਦੀਆਂ ਹਦਾਇਤਾਂ ਦੇ ਮੁਤਾਬਕ, ਜਿੱਦਾਂ ਆਪਾਂ ਕੱਲ੍ਹ ਹੀ ਇੱਕ ਐਗਜ਼ਾਮਪਲ ਲਾ ਲਈਏ, ਕੱਲ੍ਹ ਹੀ ਇੱਕ ਤਾਜ਼ੀ ਘਟਨਾ ਹੋਈ ਪੈਲੇਸ ਦੇ ਵਿੱਚ, ਅਹ, ਜਿਹੜੀ ਲੜਕੀ ਸੀ ਵਿਆਹਤ, ਉਹਦੀ ਗੋਲੀ ਲੱਗ ਗਈ ਸੀਗੀ। ਹੁਣ ਅਸੀਂ ਸਾਰਿਆਂ ਨੂੰ ਇਹੀ ਹਦਾਇਤ ਕੀਤੀ, ਜਦੋਂ ਤੁਸੀਂ ਬੁਕਿੰਗ ਹੀ ਕਰਦੇ ਜੋ ਪੈਲੇਸ ਦੀ, ਉਦੋਂ ਹਦਾਇਤ ਕਰੋ ਕਿ ਇੱਥੇ ਕੋਈ ਵੀ ਵੈਪਨ ਜਿਹੜਾ ਨਾ ਲੈ ਕੇ ਆਵੇ। ਜੇ ਉਹ ਕੋ- ਜੇਕਰ ਕੋਈ ਲੈ ਕੇ ਆਉਂਦਾ ਵੀ ਆ ਤੇ ਸਾਡੇ ਉਹ ਨੋਟਿਸ 'ਚ ਲਿਆਉਣ, ਜਾਂ ਉਹ ਫਾਇਰਿੰਗ ਕਰਨ ਦੀ ਕੋਸ਼ਿਸ਼ ਕਰਦਾ ਜਾਂ ਉਹ ਕਰਦਾ, ਅਸੀਂ ਉਹ ਤੇ ਸਖਤ ਤੋਂ ਸਖਤ ਜਿਹੜੀ ਆ ਕਾਰਵਾਈ ਕਰਾਂਗੇ। ਅਸੀਂ ਉਹਨਾਂ ਨੂੰ ਇਸ ਕਰਕੇ ਮੀਟਿੰਗ ਕੀਤੀ, ਉਹਨਾਂ ਦੇ ਅਸੀਂ ਨੋਟਿਸ 'ਚ ਲਿਆਂਦੀ ਆ ਵੀ ਇਹ ਜਿਹੜੀ ਅਸੀਂ ਕਾਰਵਾਈ ਕਰਾਂਗੇ ਜੇ ਇਹੋ ਜਿਹੀ ਕੋਈ ਘਟਨਾ ਹੁੰਦੀ ਆ ਤਾਂ।
ਮੈਡਮ, ਆਮ ਪਬਲਿਕ ਨੂੰ ਕੀ ਅਪੀਲ ਕਰਨਾ ਚਾਹੋਗੇ ਇਸ ਸਾਰੇ ਘਟਨਾਕ੍ਰਮ ਨੂੰ ਲੈ ਕੇ ਆਮ?
ਗੋਲੀ ਆ ਕਿਹਦੇ ਵੱਜਣੀ ਕਿਹਦੀ ਨਹੀਂ। ਇੱਕ ਬ੍ਰਦਰ ਕੋਲੋਂ ਸਿਸਟਰ ਦੇ ਗੋਲੀ ਲੱਗੀ, ਕਿੰਨੀ ਮੰਦ ਅਹ, ਅਹ, ਘਟਨਾ ਸੀਗੀ ਇਹ। ਤੇ ਮੈਂ ਲੋਕਾਂ ਨੂੰ ਇਹੀ ਅਪੀਲ ਕਰੂੰਗੀ ਕਿ ਬਿਲਕੁਲ ਹੀ ਪਹਿਲੀ ਗੱਲ ਪੈਲਸ ਤੇ ਜਾਂ ਕੋਈ ਫੰਕਸ਼ਨ ਕੋਈ ਵੀ ਘਰ 'ਚ ਕਰ ਰਹੇ ਆ ਜਾਂ ਅਸੀਂ ਬਾਹਰ ਕਰ ਰਹੇ ਆ, ਉਹਨੂੰ ਨਾ ਯੂਜ਼ ਕਰਨ। ਗੋਲੀ ਖਾਸ ਕਰਕੇ ਜਿਹੜੀ ਹੈਗੀ ਆ, ਇਹ ਕਿਸੇ ਦਾ ਲਿਹਾਜ਼ ਨਹੀਂ ਲੈਂਦੀ। ਤੇ ਮੇਰੀ ਮੇਰੀ ਇਹੀ ਬੇਨਤੀ ਆ ਸਾਰੇ ਅੱਗੇ ਕਿ ਵੈਪਨ ਨੂੰ ਨਾ ਯੂਜ਼ ਕੀਤਾ ਜਾਵੇ।